ਨਹੀਂ, ਓਦਾਂ ਬਾਬੇ ਦੀ ਕਿਰਪਾ ਵਾ, 72 ਸਾਲ ਉਮਰ ਵਾ, ਪਰ ਉਹਦੀ ਕਿਰਪਾ ਸਤਿਗੁਰ ਦੀ। ਅੱਛਾ। ਇਹ ਕਰਕੇ ਮੇਰੇ ਆਹ ਨਿੱਕਾ ਭੁੱਲਰ ਵਾ, ਅੱਛਾ। ਆਹ ਨੰਗਲ ਝੌਰ ਤੋਂ ਆਹ ਮੇਰਾ ਕੋਚ ਆ, ਅੱਛਾ। ਸਾਰੇ ਐਰਾ ਵਗੈਰਾ ਜਿੰਨੇ ਵੀ ਆ ਭਗਤ ਸਿੰਘ ਸਟੇਡੀਅਮ ਆ, ਹਟੇ ਗਏ ਜਦੋਂ 84 ਦੰਗੇ ਜਿਹੇ ਹੋਏ ਨਾ, ਉਦੋਂ ਮਗਰੋਂ ਨਹੀਂ ਹਟੇ ਖੇਡਣ ਹੋਏ।
ਅੱਛਾ, ਉਦੋਂ ਬਾਅਦ ਲਗਾਤਾਰ ਖੇਡਦੇ ਹੋ?
ਇਹ ਮੈਚ ਏਦਾਂ ਸ਼ੁਰੂ ਹੋਏ ਵੀ ਸਾਡੇ ਪਿੰਡ ਜਗ੍ਹਾ ਸੀ ਇੱਕ ਹੀਰੇ ਸਾਹਿਬ ਬਾਬੇ ਦੀ।
ਅੱਛਾ ਜੀ।
ਉੱਥੇ ਤੁਗਲਵਾਏ ਦੇ ਬੰਦੇ ਆ ਗਏ, ਉਹਨਾਂ ਆ ਕੇ ਬੜਾ ਖੌਰੂ ਪਾਇਆ ਸਾਡੇ ਨਾਲ, ਖੇਡੋ ਖੇਡੋ, ਕਿਹੜਾ ਮਰਜ਼ੀ ਖੇਡ ਲੈ। ਫੇਰ ਉੱਠਿਆ ਮਜਬੀ ਸਿੰਘ ਬੀਰਾ ਚੱਕੀ ਵਾਲਾ, ਉਹਨੂੰ ਯਾਰ ਨੇ ਆਖਿਆ, "ਉੱਠ ਭੁੱਲਰਾ।" ਫੇਰ ਅਸੀਂ ਗੋਡੀਆਂ ਲਵਾਈਆਂ ਉਹਨਾਂ ਦੀਆਂ। ਉਹ ਦਿਨ ਤੋਂ ਹੀ ਚੱਲ ਸੋ ਚੱਲ, ਚੱਲ ਸੋ ਚੱਲ, ਫੇਰ ਅਸੀਂ ਬੈਠੇ ਨਹੀਂ। ਪੂਰੇ 7 ਘੰਟੇ ਲੱਗੇ ਆ ਤੇ ਅੰਨ ਪਾਣੀ ਆਣ ਕੇ ਖਾਧਾ ਇੱਥੇ, ਚਾਹ ਪਾਣੀ ਪੀ ਲਿਆ ਰਸਤੇ 'ਚ। ਹੁਣ ਬਾਬੇ ਦੀ ਕਿਰਪਾ ਵਾ, ਪੂਰੀ ਤਿਆਰੀ ਆਪਣੀ ਮੇਲੇ ਦੇ ਵਿੱਚ। ਵੇਖੋ ਕਿੱਦਾਂ ਗੜਗੱਜਾਂ ਪੈਂਦੀਆਂ ਬੁੱਢਿਆਂ ਦੀਆਂ, ਕਿੱਦਾਂ ਬਦਾਗੜ ਖੜਕਦੀ ਆ।
ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ Kgtv Haryana, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ 23 ਮਾਰਚ ਨੂੰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ। ਦੂਜੇ ਪਾਸੇ ਤੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਭਗਤ ਸਿੰਘ ਸਟੇਡੀਅਮ ਸਿਰਸਾ ਦੇ ਵਿੱਚ। ਅਸੀਂ ਦੇਖ ਰਹੇ ਪਿੱਛੇ ਸਾਡੇ ਬਜ਼ੁਰਗ ਖੜੇ ਜੋ ਕਿ ਕਬੱਡੀ ਦੇ ਮੈਚ ਇੱਥੇ ਖੇਡਣ ਵਾਸਤੇ ਆਏ ਨੇ। ਉਹਨਾਂ ਨਾਲ ਜਾਣਦੇ ਆ ਕਿ ਉਹ ਕਿਹੜੇ ਪਿੰਡੋਂ ਆਏ ਆ, ਕਿਸ ਬੇਸ ਤੇ। ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਹਾਂਜੀ।
ਕਿਹੜੇ ਪਿੰਡੋਂ ਆਏ ਬਾਪੂ ਜੀ?
ਅਸੀਂ ਲੱਧੇ ਮੁੰਡੇ ਤੋਂ ਆਏ ਜੀ।
ਹਾਂਜੀ?
ਲੱਧੇ ਮੁੰਡੇ ਗੁਰਦਾਸਪੁਰ।
ਲੱਧੇ ਪਿੰਡ ਤੋਂ।
ਲੱਧੇ ਮੁੰਡਿਓਂ।
ਅੱਛਾ ਜੀ, ਕਦੋਂ ਕੁ ਦੇ ਆਏ ਹੋ?
ਹੈਂ, ਅਸੀਂ ਆ ਗਏ 12 ਕੁ ਵਜੇ ਦੇ।
12 ਕੁ ਵਜੇ ਦੇ। ਮੈਚ ਹੋ ਗਏ ਤੁਹਾਡੇ?
ਨਹੀਂ ਜੀ, ਹੋਣਾ ਅਜੇ।
ਅੱਛਾ, ਮੈਚ ਅਜੇ ਹੋਣਾ ਹੈ ਜੀ?
ਹਾਂ, ਤਿਆਰੀ ਕੀਤੀ ਹੁਣ।
ਹਾਂਜੀ, ਐਵੇਂ ਨਹੀਂ ਲੱਗਦਾ ਕਿ ਇਸ ਉਮਰ ਦੇ ਵਿੱਚ ਹੀ, ਜਿਵੇਂ ਗੁਰਦਾਸ ਮਾਨ ਜੀ ਨੇ ਵੀ ਗਾਣਾ ਗਾਇਆ, ਬਾਬੇ ਭੰਗੜਾ ਪਾਉਂਦੇ ਨੇ, ਬਾਬੇ ਤੇ ਤਾਂ ਕਬੱਡੀ ਵੀ ਖੇਡਣ ਦੇ ਆ।
ਇਹ ਮੁੱਢ ਤੋਂ ਖੇਡਦੇ ਰਹੇ ਆ, ਤੀਆਂ 'ਚ ਖੇਡਦੇ ਰਹੇ ਆ, ਸਕੂਲਾਂ 'ਚ ਖੇਡਦੇ ਰਹੇ ਆ। ਇਹ ਸਾਰੇ ਪੁਰਾਣੇ ਖਿਡਾਰੀ ਹਾਂਜੀ, ਹਾਂ, 15 ਸਾਲ ਖੇਡਦੇ ਨੂੰ ਹੋ ਗਿਆ।
ਅੱਜ ਵੀ ਮਤਲਬ ਮਨ ਕਰਦਾ ਕਿ ਖੇਡਣਾ ਚਾਹੀਦਾ ਗਰਾਊਂਡ ਦੇ ਵਿੱਚ। ਅੱਛਾ, 15 ਸਾਲ ਹੋ ਗਏ।
ਬੁੱਢਿਆਂ ਖੇਡਦੇ ਨੂੰ।
ਡੇਲੀ ਪ੍ਰੈਕਟਿਸ ਕਰਦੇ ਹੋ?
ਹਾਂ, ਰੋਜ਼ ਹੀ।
ਅੱਛਾ। ਹਾਂ। ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ।
ਤਰਸੇਮ ਸਿੰਘ, ਇੱਕੋ ਪਿੰਡ ਦੀ ਸਾਰੀ ਟੀਮ?
ਨਹੀਂ, ਨਹੀਂ, ਅਲੱਗ ਅਲੱਗ।
ਅੱਛਾ, ਅਲੱਗ ਅਲੱਗ ਹੈ।
ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਰਸੂਲਪੁਰ ਪਿੰਡ ਹੈ ਜੀ, ਬਟਾਲੇ ਲਾਗੇ।
ਅੱਛਾ, ਬਟਾਲੇ ਲਾਗੇ, ਬੜੀ ਦੂਰੋਂ ਆਏ ਫਿਰ ਤੇ ਤੁਸੀਂ।
ਦੂਰੋਂ ਆਏ।
ਸਵੇਰ ਕੁਝ ਖਾਧਾ ਪੀਤਾ ਵੀ ਹੈ ਕਿ ਨਹੀਂ?
ਖਾਧਾ, ਰੋਟੀ ਪਾਣੀ ਖਾਧਾ।
ਅੱਛਾ, ਖਾਧਾ ਹੈ।
ਹਾਂਜੀ।
ਤੇ ਕਦੋਂ ਕੁ ਮੈਚ ਦਾ ਦੱਸ ਰਹੇ, ਕਦੋਂ ਕੁ ਮੈਚ ਹੋਏਗਾ?
ਇਹ ਟੀਮ ਖੇਡਣ ਡਈ ਆ, ਆਪਾਂ ਤਿਆਰ ਹੋ ਗਏ ਆ, ਅਸੀਂ ਚੱਲੇ ਗਰਾਊਂਡ ਵਿੱਚ। ਅੱਛਾ, ਖੇਡਣ ਚੱਲੇ ਜੀ।
ਅੱਛਾ, ਖੇਡਣ ਚੱਲੇ। ਕਿੰਨੀ ਉਮਰ ਹੋ ਗਈ ਹੈ ਜੀ ਤੁਹਾਡੀ?
ਮੇਰੀ 66 ਸਾਲ ਹੋ ਗਈ।
66 ਸਾਲ ਦੀ ਉਮਰ ਹੋ ਗਈ।
ਹਾਂਜੀ।
ਮਤਲਬ ਅੱਜ ਹੀ ਪੂਰੇ ਬਾਬੇ ਬਾਗੀਆਂ ਪਾਉਂਦੇ ਆ।
ਉਹਦੀ ਕਿਰਪਾ ਜੀ।
ਵਾਹਿਗੁਰੂ ਦੀ ਕਿਰਪਾ।
ਵਾਹਿਗੁਰੂ ਦੀ ਕਿਰਪਾ।
ਚਲੋ ਸਾਥੀਓ, ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਬਜ਼ੁਰਗ ਆ ਹੋਰ ਵੀ ਉਹਨਾਂ ਦੇ। ਤੁਹਾਡਾ ਵੀ Kgtv Haryana ਤੇ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਜਗੀਰ ਸਿੰਘ ਭੁੱਲਰ, ਜ਼ਿਲ੍ਹਾ ਗੁਰਦਾਸਪੁਰ, ਕਾਦੀਆਂ ਹਲਕੇ ਦੇ ਲਾਗੇ ਸਲਾਹਪੁਰ ਪਿੰਡ ਵਾ। ਅੱਜ ਤੀਜੀ ਵਾਰ ਇੱਥੇ ਮੈਚ ਖੇਡਣ ਆ ਗਏ, ਤੀਜੀ ਵਾਰ, 3 ਸਾਲ ਹੋ ਗਏ ਆ। ਬੜਾ ਸਾਡਾ ਸਤਿਕਾਰ ਕਰਦੇ ਆ ਹਰਿਆਣੇ ਦੇ ਲੋਕ। ਸਰਸਾ ਪਿੰਡ ਵਾ, ਨਗਰ, ਭਗਤ ਸਿੰਘ ਸਟੇਡੀਅਮ ਦਾ ਮੇਲਾ ਵਾ, ਉਹਦੇ ਨਾਂ ਤੇ ਰਾਜਗੁਰੂ ਸੁਖਦੇਵ ਇਹਨਾਂ ਸ਼ੇਰਾਂ ਦੇ ਨਾਂ ਤੇ। ਮੈਂ 72 ਸਾਲ ਮੇਰੀ ਉਮਰ ਵਾ, ਮੈਨੂੰ ਕੋਈ ਪੰਜਾਬ ਦਾ ਜ਼ਿਲ੍ਹਾ ਨਹੀਂ ਛੱਡਿਆ। ਹੁਣ ਇਹ ਬੰਬੇ ਵੀ ਤਿਆਰੀਆਂ ਵਾ ਸਾਡੀਆਂ ਜਾਣ ਦੀਆਂ। ਬਹੁਤ ਮੇਰੇ ਸਾਥੀ, ਕੋਈ 71 ਦਾ, ਕੋਈ 72 ਦਾ, ਕੋਈ 65 ਦਾ, ਕੋਈ 66 ਦਾ ਵਾ। ਬਹੁਤ ਬਾਬੇ ਦੀ ਕਿਰਪਾ, ਉਹਦੇ ਆਸਰੇ ਤੁਰੇ ਫਿਰੀਦਾ ਵਾ। ਹੈਂ?
ਬਜ਼ੁਰਗ ਪੈਨਸ਼ਨ ਲੱਗੀ ਤੁਹਾਡੀ?
ਪੈਨਸ਼ਨ ਲੱਗੀ, ਬੁਢਾਪਾ।
ਦੇਖਿਓ ਕਿਤੇ ਵੀਡੀਓ ਦੇਖ ਕੇ ਪੈਨਸ਼ਨ ਨਾ ਕੱਟ ਦੇਣ, ਕਿਉਂਕਿ ਪੈਨਸ਼ਨ ਤੇ ਬੁਢਾਪਾ ਪੈਨਸ਼ਨ ਆਉਂਦੀ ਆ, ਉਹ ਕਹਿਣਗੇ ਬਾਬਾ ਤੇ ਕਬੱਡੀ ਖੇਡਦਾ ਫਿਰਦਾ।
ਨਹੀਂ, ਉਹ ਤਾਂ ਬਾਬੇ ਦੀ ਕਿਰਪਾ ਵਾ, 72 ਸਾਲ ਉਮਰ ਵਾ, ਪਰ ਉਹਦੀ ਕਿਰਪਾ ਸਤਿਗੁਰ ਦੀ। ਅੱਛਾ। ਇਹ ਕਰਕੇ ਮੇਰੇ ਆਹ ਨਿੱਕਾ ਭੁੱਲਰ ਵਾ, ਅੱਛਾ। ਆਹ ਨੰਗਲ ਝੌਰ ਤੋਂ ਆਹ ਮੇਰਾ ਕੋਚ ਆ, ਅੱਛਾ। ਸਾਰੇ ਐਰਾ ਵਗੈਰਾ ਜਿੰਨੇ ਵੀ ਆ ਭਗਤ ਸਿੰਘ ਸਟੇਡੀਅਮ ਆਏ, ਲੰਗਰ ਪਾਣੀ ਖਾ ਕੇ ਪੂਰੀ ਤਿਆਰੀ, ਤੇਲ ਸ਼ੇਲ ਮਲ ਲਿਆ। ਹੁਣ ਗਰਾਊਂਡਾਂ ਦਾ ਸ਼ਿੰਗਾਰ ਬਣ ਲੱਗੇ ਆ ਜੀ।
ਅੱਜ ਵੀ ਮਤਲਬ ਜਵਾਨੀ ਆਉਂਦੀ ਚੇਤੇ?
ਓਹੋ, ਕਿਆ ਬਾਤਾਂ, ਛੱਡਿਆ ਵੀ ਜਵਾਨੀ 'ਚ ਹਟੇ ਨਹੀਂ ਅਸੀਂ ਖੇਡਣੋਂ। ਅੱਛਾ। ਇੱਕ ਮਾੜਾ ਮਾਹੌਲ ਆ।
ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਨੂੰ?
ਮੈਂ ਨਾ ਕਿਹਾ ਹਟੇ ਗਏ ਜਦੋਂ 84 'ਚ ਦੰਗੇ ਜਿਹੇ ਹੋਏ ਨਾ, ਉਦੋਂ ਮਗਰੋਂ ਨਹੀਂ ਹਟੇ ਖੇਡਣੋਂ ਅਸੀਂ।
ਅੱਛਾ, ਉਦੋਂ ਬਾਅਦ ਲਗਾਤਾਰ ਖੇਡਦੇ ਹੋ?
ਇਹ ਮੈਚ ਏਦਾਂ ਸ਼ੁਰੂ ਹੋਏ ਵੀ ਸਾਡੇ ਪਿੰਡ ਜਗ੍ਹਾ ਸੀ ਇੱਕ ਹੀਰੇ ਸਾਹਿਬ ਬਾਬੇ ਦੀ।
ਅੱਛਾ ਜੀ।
ਉੱਥੇ ਤੁਗਲਵਾਏ ਦੇ ਬੰਦੇ ਆ ਗਏ, ਉਹਨਾਂ ਆ ਕੇ ਬੜਾ ਖੌਰੂ ਪਾਇਆ ਸਾਡੇ ਨਾਲ, ਖੇਡੋ ਖੇਡੋ, ਕਿਹੜਾ ਮਰਜ਼ੀ ਖੇਡ ਲੈ। ਫੇਰ ਉੱਠਿਆ ਮਜ਼੍ਹਬੀ ਸਿੰਘ ਬੀਰਾ ਚੱਕੀ ਵਾਲਾ, ਉਹਨੂੰ ਯਾਰ ਨੇ ਆਖਿਆ, "ਉੱਠ ਭੁੱਲਰਾ।" ਫੇਰ ਅਸੀਂ ਗੋਡੀਆਂ ਲਵਾਈਆਂ ਉਹਨਾਂ ਦੀਆਂ। ਉਹ ਦਿਨ ਤੋਂ ਹੀ ਚੱਲ ਸੋ ਚੱਲ, ਚੱਲ ਸੋ ਚੱਲ, ਫੇਰ ਅਸੀਂ ਬੈਠੇ ਨਹੀਂ। ਕੱਲ੍ਹ ਪਰਸੋਂ ਖੇਡ ਕੇ ਆਏ ਹਾਂ, ਬੰਬੇ ਜਾ ਰਹੇ ਹਾਂ। ਹੁਣ ਥੋੜ੍ਹੇ ਦਿਨਾਂ ਨੂੰ ਅਸੀਂ ਉਹ ਹੁਸ਼ਿਆਰਪੁਰ ਵੀ ਖੇਡੇ ਆ, ਫੇਰ ਜਾ ਰਹੇ ਹਾਂ। ਇਸ ਕਰਕੇ ਬੜੀ ਉੱਪਰ ਵਾਲੇ ਦੀ ਕਿਰਪਾ ਸਾਡੇ ਉੱਤੇ।
ਸਿਹਤ ਤੰਦਰੁਸਤ ਰਹੇਗੀ।
ਬੱਲੇ ਬੱਲੇ, ਬਾਬੇ ਦੀ ਕਿਰਪਾ, ਨਾਨਕ ਦੀ, ਘੁੰਮਣ ਪਾਤਸ਼ਾਹ ਦੀ।
ਅੱਛਾ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਫਿਰ ਇੱਥੇ ਪਹੁੰਚੇ ਹੋ ਸਰਸੇ ਦੀ ਧਰਤੀ ਤੇ?
ਹਾਂਜੀ, ਅਸੀਂ ਇਹੋ ਚਾਹੁੰਦੇ ਹਾਂ ਵੀ ਇੱਕ ਉਮਰ ਦੇ ਵਿੱਚ ਮੇਰੀ 73 ਸਾਲ ਉਮਰ ਆ।
ਬੱਚੇ ਗਾੜੀ।
ਤੇ ਗਾੜੀ ਪੋਤੇ ਆ, ਪੋਤੇ ਵਾਲੇ ਪੋਤੇ ਤਗੜੇ ਜਵਾਨ ਹੋਏ ਆ। ਤੇ ਅਸੀਂ ਨਸ਼ਿਆਂ ਨੂੰ ਛੱਡਣ ਬੱਚੇ ਜਿਹੜੇ ਮੁੰਡੇ ਖੇਡਦੇ ਆ, ਤੇ ਸਾਡੇ ਜੇ ਅਸੀਂ ਨਸ਼ੇ ਨਹੀਂ ਕੀਤੇ ਤੇ ਤਾਂ ਇਸ ਵੇਲੇ ਸਿੱਧਾ 70 75 ਸਾਲ ਖੇਡਣ ਡਏ ਆ।
ਤੇ ਜਿਨ੍ਹਾਂ ਨਾਲ ਤੁਹਾਡਾ ਮੈਚ ਆ, ਉਹ ਵੀ ਤੁਹਾਡੀ ਏਜ ਦੇ ਹੀ ਹੋਣਗੇ?
ਨਹੀਂ, ਨਹੀਂ, ਉਹ ਦੂਜੀ ਟੀਮ ਆ।
ਨਹੀਂ, ਤੁਹਾਡੀ ਉਮਰ ਦੇ ਨਾਲ ਹੀ?
ਸਾਡੀ ਉਮਰ ਦੇ ਸਾਰੇ, ਸਾਡੀ ਉਮਰ ਦੇ।
ਅੱਛਾ, ਅੱਛਾ।
70 ਸਾਲ ਦਾ ਕੋਈ, 66 ਸਾਲ ਦਾ ਕੋਈ, 65 ਸਾਲ ਦਾ, ਮਤਲਬ ਇਦਾਂ ਹੀ ਆ, ਕਿਸੇ ਦੀ ਵੱਧ ਆ 2-4 ਸਾਲ, ਕਿਸੇ ਦੀ ਘੱਟ ਆ।
ਕੋਈ ਇਨਾਮ ਵਗੈਰਾ ਕੀ ਰੱਖਿਆ ਜੀ?
ਇਨਾਮ ਜੋ ਸਾਨੂੰ ਮਰਜ਼ੀ ਦੇ ਦੇਣਾ, ਅਸੀਂ ਇਨਾਮ ਦਾ ਨਹੀਂ ਏਡਾ।
ਅੱਛਾ, ਮਤਲਬ ਤੁਸੀਂ ਤਾਂ ਸਰੀਰ ਸੰਭਾਲਿਆ ਹੈ ਨਾ, ਗਰਾਊਂਡ ਨਾਲ ਤੁਹਾਨੂੰ ਪਿਆਰ ਹੈ, ਕੋਈ ਇਨਾਮ ਨਾਲ?
ਇਨਾਮ ਨਾਲ ਨਹੀਂ ਪਿਆਰ।
ਅੱਛਾ।
ਹਾਂਜੀ, ਭਾਵੇਂ 50 ਦੇ ਦੇਣ, ਭਾਵੇਂ 40 ਦੇ ਦੇਣ, ਭਾਵੇਂ 60 ਦੇ ਦੇਣ।
ਜੋ ਇਨਾਮ ਨਾਲ ਕੋਈ ਮਤਲਬ ਚਲੋ, ਬੜੀ ਖੁਸ਼ੀ ਹੋਈ ਸਾਨੂੰ।
ਇਨਾਮ ਨਾਲ ਕੋਈ ਮਤਲਬ ਨਹੀਂ।
ਇਹ ਨੌਜਵਾਨਾਂ ਦੇ ਮੂੰਹ ਤੇ ਚਪੇੜ ਮਾਰੀ ਇੱਕ ਇਹਨਾਂ ਨੇ ਕਿ ਜਿਹੜੇ ਨੌਜਵਾਨ ਨਸ਼ਿਆਂ ਨਾਲ ਜੁੜ ਗਏ ਆ, ਬਜ਼ੁਰਗ ਅੱਜ ਵੀ ਕਬੱਡੀ ਖੇਡਦੇ, ਦੇਖੋ ਉਹ ਆਪਣਾ ਦਮਖਮ ਪੂਰਾ ਦਿਖਾ ਰਹੇ ਆ, ਪਰ ਉਹ ਨੌਜਵਾਨਾਂ ਦੇ ਵਾਸਤੇ ਕਿੰਨੀ ਸ਼ਰਮ ਵਾਲੀ ਗੱਲ ਆ ਕਿ ਉਹ ਗਰਾਊਂਡ ਨੂੰ ਛੱਡ ਕੇ ਨਸ਼ਿਆਂ ਦੇ ਗਰਾਊਂਡ ਵਿੱਚ ਵੜ ਗਏ ਆ। ਕਿਵੇਂ ਲੋਕ ਰਿਸ਼ਤੇਦਾਰੀਆਂ ਪਕਾਉਂਦੇ ਆ ਕਿ ਨਸ਼ਿਆਂ ਵੇਚਣ ਵਾਲਿਆਂ ਨਾਲ ਵੀ ਰਿਸ਼ਤੇਦਾਰੀਆਂ ਕਈ ਵਾਰੀ ਪਕਾਉਂਦੇ ਆ। ਇਸ ਕਰਕੇ ਦੂਜੇ ਪਾਸੇ ਬਾਬੇ ਦੇਖੋ, 60 ਸਾਲ ਦਾ ਕੋਈ, 65 ਸਾਲ ਦਾ ਕੋਈ, 70 ਪਲੱਸ ਵੀ ਆ, ਉਹ ਅੱਜ ਵੀ ਗਰਾਊਂਡ ਨਾਲ ਜੁੜੇ ਤੇ ਵੇਖੋ ਆਏ ਬੜੀ ਦੂਰੋਂ ਆ। ਇਹ ਅੱਜ ਵੀ ਜਨੂੰਨ ਹੈ, ਜਿੱਥੇ ਕਹਿ ਦਿੰਦੇ ਕਿ ਬਜ਼ੁਰਗਾਂ ਨੇ ਆਪਣੇ ਘਰ ਸੰਭਾਲਣੇ, ਉਹਨਾਂ ਜ਼ਿੰਮੇਵਾਰੀਆਂ, ਦੂਜੇ ਪਾਸੇ ਉਹ ਗਰਾਊਂਡ ਨੂੰ ਵੀ ਬਰਾਬਰ ਹੀ ਚਲਾ ਰਹੇ ਘਰ ਦੇ। ਹਾਂਜੀ।
7 ਘੰਟੇ ਲੱਗੇ ਆਉਂਦੇ ਆਉਂਦੇ।
7 ਘੰਟੇ ਲੱਗੇ?
ਹਰੀਕੇ ਪੱਤਣ ਤੋਂ 7 ਵਜੇ, 3 ਵਜੇ ਮਨੇਰੇ ਉੱਠੇ ਆ, 7 ਘੰਟੇ ਪਹੁੰਚੇ ਇੱਥੇ।
ਅੱਛਾ, ਥੋੜ੍ਹਾ ਪਿੱਛੇ ਹੋ ਜਾਓ।
ਪੂਰੇ 7 ਘੰਟੇ ਲੱਗੇ ਆ ਤੇ ਅੰਨ ਪਾਣੀ ਆਣ ਕੇ ਖਾਧਾ ਇੱਥੇ, ਚਾਹ ਪਾਣੀ ਪੀ ਲਿਆ ਰਸਤੇ 'ਚ। ਹੁਣ ਬਾਬੇ ਦੀ ਕਿਰਪਾ ਵਾ, ਪੂਰੀ ਤਿਆਰੀ ਆਪਣੀ ਮੇਲੇ ਦੇ ਵਿੱਚ। ਵੇਖੋ ਕਿੱਦਾਂ ਗੜਗੱਜਾਂ ਪੈਂਦੀਆਂ ਬੁੱਢਿਆਂ ਦੀਆਂ, ਕਿੱਦਾਂ ਬਦਾਗੜ ਖੜਕਦੀ ਆ। ਚਲੋ। ਜਿੰਨੀ ਜੋਗੇ ਆ।
ਚਲੋ ਧੰਨਵਾਦ ਜੀ। ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖੋ ਕਿਵੇਂ ਬਜ਼ੁਰਗਾਂ ਦਾ ਜੋਸ਼ ਆ। ਹੁਣ ਤੁਸੀਂ ਵੀ ਆਪਣਾ ਜੋਸ਼ ਵਿਖਾ ਦਿਓ, ਵੀਡੀਓ ਸ਼ੇਅਰ ਕਰਕੇ ਉਹਨਾਂ ਨੌਜਵਾਨਾਂ ਤੱਕ ਤਾਂ ਘੱਟੋ ਘੱਟ ਪਹੁੰਚਾ ਦਿਓ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਆ। ਧੰਨਵਾਦ ਜੀ।